ਬਈ ਕਿਸੇ ਪਾਸਿਓਂ ਵੀ ਨਹੀਂ ਹਨਾ, ਜੇ ਆਪਾਂ ਕਹਿ ਦਈਏ ਵੀ ਕੱਦ ਵੱਲੋਂ, ਰਾਜੀ ਵੱਲੋਂ, ਸਿੰਗਾਂ ਵੱਲੋਂ ਹਨਾ।
ਮੈਂ ਯਾਰ ਅਗਲਾ ਪੈਸੇ ਲੱਗੇ ਭੁੱਲ ਜਾਗਾ ਅਗਲਾ ਯਾਰ। ਵੀ ਘਰੇ ਖੜੀ ਚੀਜ਼ ਪਾ ਲਾ ਤਾਂ ਠੀਕ ਹੈ ਯਾਰ।
ਬਿਲਕੁਲ, ਇੱਥੋਂ ਦੇਖੋ, ਹਾਂ ਬਿਲਕੁਲ ਨਾ ਬਈ। ਤੇ ਦੀਪੇ, ਕੀ ਭਾਅ ਕਰਾਂਗੇ ਫਿਰ? ਭਾਅ ਇਹਦਾ ਲੈਣ ਦੇਣ ਵਾਲਾ ਹੀ ਕਰਦੀ ਹਨਾ। ਵੀ ਕਿੰਨਾ ਕੁ ਦੁੱਧ ਪਾਜੂ ਅੰਦਾਜ਼ਾ
25 ਕਿਲੋ ਬਾਈ, ਮੌਜ ਨਾਲ ਪਾਊ 25 ਕਿਲੋ।
25 ਕਿਲੋ ਹਨਾ।
ਹਾਂ, ਇੱਕ ਇਹਦੀ ਮੈਂ ਭੈਣ ਲਿਆ ਸੀ ਬਾਈ।
ਪਾਰ ਲੈਣ ਦੇ ਵਿੱਚ ਬਈ ਐਡਾ ਪਸ਼ੂ ਨਿਕਲਦਾ ਵੀ ਕਦੇ ਕਦਾਈ ਆ ਨਾ, ਜਿਵੇਂ ਆਹ ਤੇ ਜਿਹੜੀ ਆਪਣੀ ਉਹ ਵੱਛੀ ਆ ਹਨਾ। ਤੇ ਆਮ ਕੀ ਕਰੀ ਜਾਂਦੀ?
ਨਾ ਇਲਤ ਕਰਨ, ਨਾ ਕੁਛ, ਨਾ ਬੁੜੀ ਨੂੰ ਮਾਰਨ, ਨਾ ਵਾਸਤਾ।
ਹਾਂ।
ਜਿਹੜਾ ਮਰਜ਼ੀ ਇਹਨੂੰ ਚੋਈ ਜਾਵੇ।
ਬਾਕੀ ਚੋਣ ਚੂਣ ਦੇਖੋ ਤੁਸੀਂ ਹਨਾ, ਆਹ ਦੇਖੋ, ਬਾਹਲੀ ਸੋਹਣੀ ਧਾਰ ਆ ਬਾਈ ਹਨਾ। ਵਰਦੀ ਵੁਰਦੀ ਦੇਖ ਕਿਵੇਂ ਹਨਾ। 13 ਕਿਲੋ ਦੀਪੇ ਚੋਣ ਵਾਲਾ ਬਾਈ।
ਚੋਣ ਵਾਲਾ ਤਿਆਰ ਆ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਕਿੰਨਵਾਂ ਸੂਆ ਦੀਪੇ ਸੂਈ ਆ ਬਾਈ?
ਤੀਜਾ ਸੂਆ ਬਾਈ ਸੂਈ।
ਤੀਜਾ ਸੂਆ।
ਹਾਂਜੀ।
ਨੀਲੀ ਰਾਵੀ ਬਾਈ ਚੰਗੀ ਲੱਭ ਦੋ ਤੇ ਮੋੜ ਬਾਈ ਦੇ।
ਚੰਗੀ ਕਹੀ ਤੇ ਨਾਲੇ ਵੈਸੇ ਕੀ ਕਹੀ।
ਉੱਪਰ ਨੂੰ ਜਾਂਦੀ ਆ। ਬਾਕੀ ਤੁਸੀਂ ਜਿੱਦਾਂ ਦੀ ਦੇਖ ਰਹੇ ਹੋ, ਇਹ ਤੁਹਾਨੂੰ ਵੱਧ ਮਿਲੂਗੀ, ਘੱਟ ਨਹੀਂ ਮਿਲੂਗੀ। ਆਓਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜੂਗੀ, ਕਿਉਂਕਿ ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਆ ਕੋਲ ਬਾਈ। ਹਾਂ।
ਹਾਂ।
ਬਾਕੀ ਥਣ ਥਣ ਕੋਈ ਇਹਨੇ ਭਲ ਭੁਲ ਨਹੀਂ ਕੀਤੀ ਹਨਾ।
ਨਾ, ਨਾ, ਨਾ।
ਐ ਫਾੜੀਆਂ ਵਾਲਾ ਜਿਹੜਾ ਅਡਰ ਆ, ਜਿਹੜਾ ਆਪਾਂ ਕਹਿੰਦੇ ਆ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ ਕਿ ਨਹੀਂ?
ਬਿਲਕੁਲ, ਬਿਲਕੁਲ।
ਤੇ ਮੋੜ ਲਓ ਬਾਈ ਤੁਸੀਂ। ਬਾਕੀ ਸੁਨੱਖੀ ਬਹੁਤ ਜ਼ਿਆਦਾ ਹਨਾ।
ਹਾਂ।
ਤੇ ਦੀਪੇ ਉਹ ਚਲੋ ਪਲੂਣ ਦਾ ਤਾਂ ਹੁੰਦਾ ਬਈ, ਇਹ ਤਾਂ ਜਿਹੜੇ ਬੰਦੇ ਇਹਦੇ ਜਾਣਕਾਰ ਆ, ਸੀਮਨ ਤੋਂ ਪਤਾ ਲੱਗ ਜਾਣਾ ਵੀ। ਦੀਪੇ, ਕੀ ਭਾਅ ਭੂ ਕਰਨਾ ਇਹਦਾ ਬਾਈ ਆਪਾਂ?
ਇਹਦਾ ਯਾਰ 45,000 ਦੀ ਦੇਣੀ।
45,000। ਲਓ ਵੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚੇ ਹਾਂ ਬਾਈ ਕੁਲਦੀਪ ਦੇ ਫਾਰਮ ਤੇ। ਬਾਈ ਦਾ ਸ਼ਹਿਰ ਹੈਗਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਤੇ ਛੀਨਾ ਡੈਰੀ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਤਿੰਨ ਨਗ ਦਿਖਾਵਾਂਗੇ। ਮੈਂ ਕਹਿੰਦਾ ਪੂਰੇ ਕੋਕਾ ਪੀਸ। ਇੱਕ ਤਾਂ ਜਿਹੜੀ ਸਕਰੀਨ ਦੇ ਉੱਪਰ ਤਾਜੀ ਸੂਈ ਜਿਹੜੀ ਨੀਲੀ ਰਾਵੀ ਮੱਝ ਆ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਇੱਕ ਬਾਈ ਕੋਲੇ ਜਰਸੀ ਵੱਛੀ ਪੂਰੀ ਟੌਪ ਦੀ ਪਲੂਣ ਗੱਬਣ ਤਿਆਰ ਆ ਤੇ ਇੱਕ ਬਾਈ ਕੋਲੇ ਸਾਹੀਵਾਲ ਗਾਂ ਏ। ਸਾਰੀਆਂ ਜਾਣਕਾਰੀ ਲੈ ਕੇ ਦੇਵਾਂਗੇ। ਸਭ ਤੋਂ ਪਹਿਲਾਂ ਦੀਪੇ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਕਰਮ ਵਾਲੀ ਆਪਾਂ ਨੀਲੀ ਰਾਵੀ ਦੀ ਗੱਲਬਾਤ ਕਰ ਲਈਏ ਬਾਈ।
ਹਾਂਜੀ।
ਕੀ ਡਿਟੇਲ ਆ, ਕਿੰਨਵਾਂ ਸੂਆ ਏ, ਕਿੰਨੇ ਕੁ ਦਿਨ ਦਾ ਸੂਆ ਏ, ਸਾਰੀ ਗੱਲਬਾਤ ਆਦੀ ਇਹਦੀ ਬਾਈ।
ਇਹ ਬਾਈ 6 ਦਿਨਾਂ ਸੂਈ ਆ।
ਠੀਕ ਆ ਬਾਈ।
13 ਕਿਲੋ ਦੁੱਧ ਤਿਆਰ ਆ ਬਾਈ ਥੱਲੇ ਇਹਦੇ।
13 ਕਿਲੋ ਦੀਪੇ ਚੋਣ ਵਾਲਾ ਬਾਈ।
ਚੋਣ ਵਾਲਾ ਤਿਆਰ ਆ ਬਾਈ।
ਠੀਕ ਆ ਬਾਈ।
ਹਾਂਜੀ।
ਤੇ ਕਿੰਨਵਾਂ ਸੂਆ ਦੀਪੇ ਸੂਈ ਆ ਬਾਈ?
ਤੀਜਾ ਸੂਆ ਬਾਈ ਸੂਈ।
ਤੀਜਾ ਸੂਆ।
ਹਾਂਜੀ।
ਦੀਪੇ ਬਾਈ, ਮੱਝ ਦੀ ਬਾਡੀ ਬੂਡੀ ਤੇ ਕੱਦ ਕੁੱਦ ਤੇ ਥਣ ਬਾਹਲਾ ਸੋਹਣਾ ਲੱਗਿਆ ਮੱਝ ਨੂੰ ਹਨਾ।
ਬਿਲਕੁਲ ਬਾਈ।
ਤੇ ਆਹ ਦੇਖੋ, ਜਿਵੇਂ ਆਪਾਂ ਗੱਲਬਾਤ ਕਰ ਲਈ ਹੁਣ ਘੁੱਗੂ, ਇਹ ਇੱਥੋਂ ਦੇਖੋ ਨਾ, ਤੁਸੀਂ ਚੈੱਕ ਕਰੋ। ਦੁੱਧ ਬਾਈ 13 ਕਿੱਲੋ ਜਮਾਂ ਕੰਡੇ ਵਾਲਾ ਬਾਈ।
ਹਾਂਜੀ, ਮੇਰੇ ਹਾਈਟ, ਹਾਂ, ਮੇਰੇ ਬਰਾਬਰ ਆਉਂਦੇ ਹਾਈਟ।
ਕੱਦ ਕਾਠ ਤੁਸੀਂ ਦੇਖੋ, ਫਿਰ ਮੈਂ ਤੁਹਾਨੂੰ ਬੱਚਾ ਵੀ ਦੱਸੂਗਾ ਇਹਨੇ ਨੀਲੀ ਰਾਵੀ ਦਾ ਕਿਹੜਾ। ਦੀਪੇ ਕਰੀ ਤੋਰ ਬਾਈ ਇਹਨੂੰ ਹਨਾ। ਤੇ ਊਂ ਬਾਈ ਧਾਰਾਂ ਧੂਰਾਂ ਦੀ ਓਕੇ ਜਮਾਂ?
ਆਪਾਂ ਚਵਾਈ ਕਰਾ ਦੇਣੀ ਬਾਈ ਹੁਣੇ ਤੈਨੂੰ।
ਚਵਾਈ ਕਰਕੇ ਦਿਖਾ ਦਾਂਗੇ ਹਨਾ।
ਚਵਾਈ ਕਰਕੇ ਵਹਾਂਗਾ, ਭੂਰ ਛਿੱਟਾ ਨਹੀਂ ਹੋਊਗਾ ਬਾਈ ਕੋਈ।
ਹਾਂ, ਇੱਕ ਊਂ ਹੋਰ ਚੀਜ਼ ਹੈ ਬਾਈ, ਜੈਲੀ ਵੀ ਆ ਹਨਾ ਕੋਈ।
ਜੈਲੀ ਬਾਈ ਊਂ ਵੀ ਲੈ।
ਹਾਂ।
ਆ ਲੈ, ਇਹਦਾ ਊਂ ਮੂੰਹ ਫੜ ਲੈ।
ਹਾਂ।
ਜੋ ਮਰਜ਼ੀ ਕੋ ਦੇ ਲੈ ਲੈ।
ਬਿਲਕੁਲ ਹਨਾ ਬਾਈ।
ਹਾਂ।
ਇਹ ਪਸ਼ੂ ਇੱਕ ਵਧੀਆ ਦੁੱਧ ਵਾਲੇ ਦੀ ਨਿਸ਼ਾਨੀ ਹੈ ਕਿ ਨਹੀਂ? ਉਹਨੂੰ ਜਿੱਦਾਂ ਦੀ ਮਰਜ਼ੀ ਕੋਈ ਦਵਾਈ ਬੂਟੀ ਦੇਣੀ ਹੈ ਬੰਦਾ ਦੇ ਸਕਦਾ ਹਨਾ। ਬਾਕੀ ਕੱਦ ਕਾਠ ਦੇਖੋ ਤੁਸੀਂ ਹਨਾ ਕਰਮ ਵਾਲੀ ਦਾ। ਤੇ ਆਪਾਂ ਬਾਈ ਪਸਮਾ ਕੇ ਥਣ ਦਿਖਾਵਾਂਗੇ, ਬਹੁਤ ਸੋਹਣੇ ਕੱਢਦੀ ਹੋਈ ਜਦੋਂ ਪਸਮੀਆਂ ਦੀ ਹੋਊ ਹਨਾ।
ਮੈਂ ਕਿਹਾ ਚਵਾਈ ਸਾਰੀ ਕਰਕੇ ਦਿਖਾਵਾਂ ਨਾਲੇ ਬਾਈ।
ਹਾਂ, ਤੋਰ ਲਈ ਦੀਪੇ ਮਾੜੀ ਹੋਰ ਲੰਮੀ ਬਾਈ। ਲਓ ਜੀ। ਲਓ ਵੀ ਮਿੱਤਰੋ, ਅੱਜ ਸਾਰੇ ਦੋਸਤਾਂ ਮਿੱਤਰਾਂ ਦੇ ਲਾਂਭੇ ਲਾਉਣੇ ਆ, ਜਿਹੜੇ ਕਹਿੰਦੇ ਹੁੰਦੇ ਯਾਰ ਕੋਈ ਨੀਲੀ ਰਾਵੀ ਬਾਈ ਚੰਗੀ ਲੱਭ ਦੋ। ਤੇ ਮੋੜ ਬਾਈ ਦੇ।
ਚੰਗੀ ਕਹੀ ਤੇ ਨਾਲੇ ਵੈਸੇ ਕੀ ਕਹੀ।
ਹਾਂ, ਕੱਦ ਕਾਠ ਵੀ, ਸਾਰਾ ਕੁਝ, ਸ਼ਕੀਨੀ ਵੀ ਹੈ ਪੂਰੀ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਕਿ ਨਹੀਂ? ਤੇ ਬਾਕੀ ਦੁੱਧ ਬਾਈ ਕਹਿੰਦਾ ਵੀ 13 ਕਿਲੋ ਜਿਹੜਾ ਰੈਡੀ ਆ। ਤੇ ਤੋਰ ਦੇ ਦੀਪੇ ਹੋਰ ਤੋਰੀ ਜਾਂ ਤੁਰੀ ਦੇ। ਦੇਖੋ ਤੁਸੀਂ ਇਹ ਆ ਇੱਥੋਂ ਦੇਖੋ ਤੁਸੀਂ ਥਣ ਭਾਂਡਾ। ਤੇ ਬਾਕੀ ਮੈਂ ਕਹਿੰਦਾ ਵੀ ਇਹ ਤਾਂ ਆਪਣੇ ਬਈ ਏਰੀਏ ਨੂੰ ਫਿਰੋਜ਼ਪੁਰ ਨੂੰ ਆਣਾ ਹਨਾ, ਇੱਥੇ ਨੀਲੀ ਰਾਵੀ ਜਿਹੜੀ ਨਿਕਲਦੀ ਹੈ ਚੰਗੀ ਹੋਈ
ਇੱਕ ਬਾਈ ਆਪਾਂ ਵੈਸੇ ਵੀ ਆਪਾਂ ਮੇਰੀ ਆਦਤ ਆ ਪਹਿਲਾਂ ਤੋਂ ਹੀ, ਆਪਾਂ ਨੀਲੀ ਰਾਵੀ ਦੀ ਲਿਆਣੀ, ਚੰਗੀ ਲਿਆਉਣੀ ਆ। ਹਾਂ। ਮਾੜੀ ਨਹੀਂ ਲਿਆਉਣੀ ਗੀ।
ਬਿਲਕੁਲ ਹਨਾ ਬਾਈ।
ਐ ਸੋਹਣੀ ਚੀਜ਼ ਲਿਆਉਣੀ ਆ।
ਠੀਕ ਹੈ ਬਾਈ।
ਤੇ ਅਗਲਾ ਵੀ ਯਾਦ ਕਰੇ, ਠੀਕ ਹੈ ਯਾਰ।
ਸਹੀ ਗੱਲ ਆ। ਦੀਪੇ ਬਾਈ, ਬੱਚਾ ਇਹਨੇ ਕੀ ਦਿੱਤਾ ਬਾਈ?
ਮਗਰ ਇਹਦੇ ਕੱਟਾ ਵੀਰੇ।
ਮਗਰ ਇਹਦੇ ਕੱਟਾ ਬਾਈ ਹਨਾ।
ਹਾਂਜੀ।
ਤੇ ਬੰਨ੍ਹ ਲੈਣ ਦੋ ਬਾਈ ਨੂੰ। ਆਹ ਤੁਸੀਂ ਦੇਖੋ ਹਨਾ। ਸੂਆ ਦੱਸਿਆ ਬਾਈ ਨੇ?
ਤੀਜਾ ਬਾਈ।
ਤੀਜਾ ਸੂਆ। ਤੇ ਕਿੰਨੇ ਕੁ ਦਿਨਾਂ ਦਾ ਸੂਆ ਬਾਈ?
ਆ 6 ਦਿਨ ਹੋ ਗਏ ਬਾਈ ਸੂਈ ਨੂੰ।
6 ਦਿਨਾਂ ਦਾ। ਤੁਸੀਂ ਦੁੱਧ ਹੀ ਮੰਨ ਲਓ ਕਿ ਨਹੀਂ?
ਹਾਂ, ਦੁੱਧ ਬਣ ਗਿਆ ਬਾਈ।
ਹਾਂ।
ਐਵੇਂ ਮੈਂ ਬੋਲਾ ਕਹੀਂ ਉਹਦਾ ਫਾਇਦਾ ਕੋਈ?
ਹਾਂ, ਬਿਲਕੁਲ ਹਨਾ ਬਾਈ। ਦੀਪੇ, ਕੀ ਮੁੱਲ ਕਰੇਗਾ ਬਾਈ ਇਹਦੀ?
ਇਹ ਤਾਂ ਬਸ ਲੈਣ ਦੇਣ ਜਿਹਾ ਹੋਊਗਾ 1.65 ਬਾਈ।
1,65,000 ਰੁਪਈਆ।
ਹਾਂਜੀ।
ਤੇ ਬਸ ਠੀਕ ਆ ਨਾ ਬਾਈ। ਹਾਂਜੀ। ਤੇ ਬਾਕੀ ਚਵਾਈ ਚਵੂਈ ਆਪਾਂ ਕਰਕੇ ਇਹਦੀ ਦਿਖਾਵਾਂਗੇ। ਬਾਕੀ ਕੱਦ ਕੋਟ ਬਾਈ ਦੀਪੇ ਦੇ ਨਾਲ ਖੜੇ ਤੋਂ ਦੇਖ ਲਓ ਹਨਾ, ਹਾਂਜੀ, ਵੀ ਉੱਪਰ ਨੂੰ ਜਾਂਦੀ ਆ। ਬਾਕੀ ਤੁਸੀਂ ਜਿੱਦਾਂ ਦੀ ਦੇਖ ਰਹੇ ਹੋ, ਇਦੂੰ ਤੁਹਾਨੂੰ ਵੱਧ ਮਿਲੂਗੀ, ਘੱਟ ਨਹੀਂ ਮਿਲੂਗੀ। ਆਓਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜੂਗੀ, ਕਿਉਂਕਿ ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਆ। ਹਾਂ, ਕੱਦ ਕਾਠ ਵੀ, ਸਾਰਾ ਕੁਝ, ਸ਼ਕੀਨੀ ਵੀ ਹੈ ਪੂਰੀ ਬਾਈ। ਥਣ ਥੁਣ ਬਹੁਤ ਚੰਗਾ ਲੱਗਿਆ ਕਿ ਨਹੀਂ? ਤੇ ਬਾਕੀ ਦੁੱਧ ਬਾਈ ਕਹਿੰਦਾ ਵੀ 13 ਕਿਲੋ ਜਿਹੜਾ ਰੈਡੀ ਆ। ਤੇ ਤੋਰ ਦੇ ਦੀਪੇ ਹੋਰ ਤੋਰੀ ਜਾਂ ਤੁਰੀ ਦੇ। ਦੇਖੋ ਤੁਸੀਂ ਇਹ ਆ ਇੱਥੋਂ ਦੇਖੋ ਤੁਸੀਂ ਥਣ ਭਾਂਡਾ। ਤੇ ਬਾਕੀ ਮੈਂ ਕਹਿੰਦਾ ਵੀ ਇਹ ਤਾਂ ਆਪਣੇ ਬਈ ਏਰੀਏ ਨੂੰ ਫਿਰੋਜ਼ਪੁਰ ਨੂੰ ਆਣਾ ਹਨਾ, ਇੱਥੇ ਨੀਲੀ ਰਾਵੀ ਜਿਹੜੀ ਨਿਕਲਦੀ ਹੈ ਚੰਗੀ ਹੋਈ
ਇੱਕ ਬਾਈ ਆਪਾਂ ਵੈਸੇ ਵੀ ਆਪਾਂ ਮੇਰੀ ਆਦਤ ਆ ਪਹਿਲਾਂ ਤੋਂ ਹੀ, ਆਪਾਂ ਨੀਲੀ ਰਾਵੀ ਦੀ ਲਿਆਣੀ, ਚੰਗੀ ਲਿਆਉਣੀ ਆ। ਹਾਂ। ਮਾੜੀ ਨਹੀਂ ਲਿਆਉਣੀ ਗੀ।
ਬਿਲਕੁਲ ਹਨਾ ਬਾਈ।
ਐ ਸੋਹਣੀ ਚੀਜ਼ ਲਿਆਉਣੀ ਆ।
ਠੀਕ ਹੈ ਬਾਈ।
ਤੇ ਅਗਲਾ ਵੀ ਯਾਦ ਕਰੇ, ਠੀਕ ਹੈ ਯਾਰ।
ਸਹੀ ਗੱਲ ਆ। ਦੀਪੇ ਬਾਈ, ਬੱਚਾ ਇਹਨੇ ਕੀ ਦਿੱਤਾ ਬਾਈ?
ਮਗਰ ਇਹਦੇ ਕੱਟਾ ਵੀਰੇ।
ਮਗਰ ਇਹਦੇ ਕੱਟਾ ਬਾਈ ਹਨਾ।
ਹਾਂਜੀ।
ਤੇ ਬੰਨ੍ਹ ਲੈਣ ਦੋ ਬਾਈ ਨੂੰ। ਆਹ ਤੁਸੀਂ ਦੇਖੋ ਹਨਾ। ਸੂਆ ਦੱਸਿਆ ਬਾਈ ਨੇ?
ਤੀਜਾ ਬਾਈ।
ਤੀਜਾ ਸੂਆ। ਤੇ ਕਿੰਨੇ ਕੁ ਦਿਨਾਂ ਦਾ ਸੂਆ ਬਾਈ?
ਆ 6 ਦਿਨ ਹੋ ਗਏ ਬਾਈ ਸੂਈ ਨੂੰ।
6 ਦਿਨਾਂ ਦਾ। ਤੁਸੀਂ ਦੁੱਧ ਹੀ ਮੰਨ ਲਓ ਕਿ ਨਹੀਂ?
ਹਾਂ, ਦੁੱਧ ਬਣ ਗਿਆ ਬਾਈ।
ਹਾਂ।
ਐਵੇਂ ਮੈਂ ਬੋਲਾ ਕਹੀਂ ਉਹਦਾ ਫਾਇਦਾ ਕੋਈ?
ਹਾਂ, ਬਿਲਕੁਲ ਹਨਾ ਬਾਈ। ਦੀਪੇ, ਕੀ ਮੁੱਲ ਕਰੇਗਾ ਬਾਈ ਇਹਦੀ?
ਇਹ ਤਾਂ ਬਸ ਲੈਣ ਦੇਣ ਜਿਹਾ ਹੋਊਗਾ 1.65 ਬਾਈ।
1,65,000 ਰੁਪਈਆ।
ਹਾਂਜੀ।
ਤੇ ਬਸ ਠੀਕ ਆ ਨਾ ਬਾਈ।
ਹਾਂਜੀ।
ਤੇ ਬਾਕੀ ਚਵਾਈ ਚਵੂਈ ਆਪਾਂ ਕਰਕੇ ਇਹਦੀ ਦਿਖਾਵਾਂਗੇ। ਬਾਕੀ ਕੱਦ ਕੋਟ ਬਾਈ ਦੀਪੇ ਦੇ ਨਾਲ ਖੜੇ ਤੋਂ ਦੇਖ ਲਓ ਹਨਾ, ਹਾਂਜੀ, ਵੀ ਉੱਪਰ ਨੂੰ ਜਾਂਦੀ ਆ। ਬਾਕੀ ਤੁਸੀਂ ਜਿੱਦਾਂ ਦੀ ਦੇਖ ਰਹੇ ਹੋ, ਇਦੂੰ ਤੁਹਾਨੂੰ ਵੱਧ ਮਿਲੂਗੀ, ਘੱਟ ਨਹੀਂ ਮਿਲੂਗੀ। ਆਓਗੇ ਤਾਂ ਤੁਹਾਡੀ ਰੂਹ ਖੁਸ਼ ਹੋ ਜੂਗੀ, ਕਿਉਂਕਿ ਬਹੁਤ ਸਾਰੇ ਸੱਜਣ ਕਹਿੰਦੇ ਹੁੰਦੇ ਯਾਰ ਤੇ ਦੀਪੇ ਬਈ, ਕਈ ਵਾਰੀ ਅਗਲਾ ਕੱਟੂ ਹੀ ਮੰਗਦਾ ਹੁੰਦਾ ਹਨਾ, ਤੇ ਦੁੱਧ ਵਾਲੀ ਮੱਝ ਨਾਲੇ ਗਾਂ ਵਾਲੇ ਪੰਜ ਚਾਰ ਸੂਏ ਆਰਾਮ ਨਾਲ ਪਿਆਉਣੇ ਆ।
ਇਹ ਤੋਂ ਬਈ ਜਿਹੜੇ ਮਰਜ਼ੀ ਬੱਚੇ ਲੈ ਲਈ, ਕੋਈ ਵਾਈਟਨੈਸ ਵਾਲੀ ਹੈ ਨਹੀਂਗੀ।
ਹਾਂ।
ਸਾਰਾ ਓਕੇ ਰਿਪੋਰਟਾਂ।
ਬਿਲਕੁਲ ਹੈ ਨਾ।
ਸਾਰੀ ਆਪ ਹੀ ਬਹੁਤ
ਬੱਚੇ ਤੋਂ ਦੱਸਦੀ ਹੈ ਬਾਈ, ਜੇ ਜ਼ਿਆਦਾ ਆਉਂਦੀ ਤਾਂ ਇਹਨੇ ਬੱਚੇ 'ਚ ਜ਼ਿਆਦਾ ਦੇ ਜਾਣੀ ਸੀ
ਓਵਰ ਵਾਈਟ ਨਹੀਂ ਆਉਂਦਾ, ਬਾਕੀ ਟੀਕੇ ਦੇ ਹਿਸਾਬ ਨਾਲ ਬਾਈ, ਜਿਹੜਾ ਚੰਗਾ ਟੀਕਾ ਭਰਾ ਲਓਗੇ ਭਰਿਆ ਜਾਊ।
ਉਹੋ ਜਿਹਾ ਫਿਰ ਨਾ।
ਹਾਂਜੀ।
ਤੇ ਦੀਪੇ ਆ ਜਾ ਬਾਈ, ਦੂਸਰੇ ਨੰਬਰ ਕਰਮ ਵਾਲੀ ਤੇ ਆ ਜਾ ਬਾਈ। ਇਹ ਕੋਕਾ ਪੀਸ ਕਿੱਥੋਂ ਲੱਭ ਲਿਆਂਦਾ ਬਾਈ ਇਹ?
ਇਹ ਬਾਈ ਆਪਾਂ ਲਿਆਂਦਾ ਫਾਰਮ ਚੋਂ।
ਠੀਕ ਆ ਬਾਈ।
ਹਾਂਜੀ।
ਆਪਾਂ ਫਾਰਮ ਤੋਂ, ਇਹ ਆਪਣੇ ਇੱਥੇ ਆਪਣੇ ਏਰੀਏ 'ਚ ਬਾਈ?
ਆਪਣੇ ਏਰੀਏ ਚੋਂ ਲਈ, ਫਾਰਮ ਤੋਂ ਲਈ ਆ।
ਠੀਕ ਆ ਬਾਈ।
ਇਹਦਾ ਰਿਕਾਰਡ ਆਪਣੇ ਕੋਲ ਸਾਰਾ ਮੋਬਾਈਲ ਤੇ ਹੈਗਾ, ਜੇ ਕਿਸੇ ਨੇ ਪੁੱਛਣਾ ਤਾਂ। ਤੁਹਾਨੂੰ ਪੜਾਇਆ ਸੀ ਵੀ ਕੀ ਦਾ।
ਠੀਕ ਆ ਬਾਈ। ਉਮਰ ਸਾਹਿਬ ਨਾਲ ਖੜੀ 43 67 ਤੋਂ ਗੱਭਣ ਆ ਖੜੀ।
ਹਾਂ, 43 67 ਤੋਂ ਗੱਭਣ ਆ।
ਗੱਭਣ ਆ ਨਾ।
ਸਾਰਾ ਹੋਰ
ਬਾਕੀ ਹੋਰ ਡਿਟੇਲ ਪੂਰੀ ਬਾਈ ਨੂੰ WhatsApp ਤੇ ਆਈ ਵੀ ਆ।
ਆਈ ਹੋਈ ਆ।
ਤੇ ਉਹ ਹੋ ਸਕਦਾ ਮੇਰੇ ਵੀ ਬੋਲਣ 'ਚ ਕੋਈ ਫਰਕ ਪੈ ਗਿਆ ਹੋਵੇ। ਦੀਪੇ, ਡਿਟੇਲ ਦੱਸੀਏ ਪਹਿਲਾਂ ਬਾਈ, ਕੀ ਇਹਦੀ ਸਾਰਾ ਹਿਸਾਬ ਕਿਤਾਬ ਬਾਈ?
ਇਹ ਬਾਈ ਇਹ 10 ਤਰੀਕ ਨੂੰ ਦਿਨ ਪੂਰੇ ਇਹਦੇ।
10 ਤਰੀਕ ਨੂੰ?
10 ਤਰੀਕ ਨੂੰ।
ਠੀਕ ਹੈ ਬਾਈ।
ਹਾਂਜੀ।
ਤੇ ਪਲੂਣ ਬੱਚਾ ਬਾਈ ਹਣੇ, ਹਨਾ?
ਹਾਂਜੀ।
ਤੇ ਦੰਦੋਂ ਬਾਈ?
ਦੰਦੋਂ ਜਮਾਂ ਕੱਚੀ ਖੀਰੀ ਹੈ ਬਾਈ।
ਖੀਰੀ ਹੈ ਬਾਈ।
ਹਾਂ।
ਤੋਰ ਬਾਈ।
ਅਜੇ 20 ਕੁ ਮਹੀਨਿਆਂ ਦੀ ਹੈ ਬਾਈ ਇਹ।
ਹਾਂ, ਤੁਸੀਂ ਦੇਖੋ ਨਾ ਬਾਈ। ਬਾਈ ਉਹ ਚੰਗੇ ਫਾਰਮ ਦੀ ਲੱਗਦੀ ਹੈ ਹਨਾ ਬੱਚੀ ਇਹ?
ਆਪਾਂ ਫਾਰਮ ਦੀ ਵੀਡੀਓ ਵਿਖਾ ਦੇ, ਫਾਰਮ ਦੀ ਬੱਚੀ ਉਹ ਤੁਰਦੀ ਫਿਰਦੀ ਹੋਈ ਸਾਰੀ।
ਹਾਂ।
ਜਦੋਂ ਲਈ ਆ।
ਤੇ ਦੀਪੇ, ਪਲੂਣ ਵਾਲਾ ਤਾਂ ਬਾਈ ਇਹਨੂੰ ਹੈ ਹੀ ਨਹੀਂ, ਦੇਖੋ ਕਿੱਡਾ ਜੁਗਾੜ ਲਾਇਆ ਹੋਇਆ ਇਹਨੇ ਹਨਾ।
ਅਜੇ ਤਾਂ ਬਾਈ ਇਹ ਤਾਂ ਹੁਣ ਹੀ ਲਾਇਆ ਇਹਨੇ ਤਾਂ।
ਹਾਂ।
ਅਜੇ ਦਿਨ ਪਏ ਇਹਦੇ ਮੰਨ ਕੇ ਚੱਲ 12 13।
ਅੱਛਾ ਬਾਈ।
12 13 ਦਿਨਾਂ ਤਾਂ ਗੱਲ ਇਹਦੀ ਬਾਈ ਹੋਰ ਹੀ ਹੋ ਜਾਣੀ ਹੈ।
ਬਿਲਕੁਲ ਬਾਈ, ਹਾਂ।
ਹਾਂ।
ਬਾਕੀ ਥਣ ਥੁਣ ਕੋਈ ਇਹਨੇ ਭਲ ਭੁਲ ਨਹੀਂ ਕੀਤੀ ਹਨਾ।
ਨਾ, ਨਾ, ਨਾ।
ਐ ਫਾੜੀਆਂ ਵਾਲਾ ਜਿਹੜਾ ਅਡਰ ਆ, ਜਿਹੜਾ ਆਪਾਂ ਕਹਿੰਦੇ ਆ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ ਕਿ ਨਹੀਂ?
ਬਿਲਕੁਲ, ਬਿਲਕੁਲ।
ਤੇ ਮੋੜ ਲਓ ਬਾਈ ਤੁਸੀਂ। ਬਾਕੀ ਸੁਨੱਖੀ ਬਹੁਤ ਜ਼ਿਆਦਾ ਹਨਾ।
ਹਾਂ।
ਤੇ ਦੀਪੇ, ਉਹ ਚਲੋ ਪਲੂਣ ਦਾ ਤਾਂ ਹੁੰਦਾ ਬਈ, ਇਹ ਤਾਂ ਜਿਹੜੇ ਬੰਦੇ ਇਹਦੇ ਜਾਣਕਾਰ ਆ, ਸੀਮਨ ਤੋਂ ਪਤਾ ਲੱਗ ਜਾਣਾ ਵੀ ਹਨਾ, ਵੀ ਕਿੰਨਾ ਕੁ ਦੁੱਧ ਪਾਜੂ
25 ਕਿਲੋ ਬਾਈ, ਮੌਜ ਨਾਲ ਪਾਊ 25 ਕਿਲੋ।
25 ਕਿਲੋ ਹਨਾ।
ਹਾਂ, ਇੱਕ ਇਹਦੀ ਮੈਂ ਭੈਣ ਲਿਆ ਸੀ ਬਾਈ।
ਠੀਕ ਹੈ ਬਾਈ।
ਝੂਠ ਨਹੀਂ ਮਾਰਦੇ ਕਿ 20 ਕਿਲੋ ਉਹਨਾਂ ਨੇ ਬਾਈ ਸੂਣ ਤੋਂ ਪਹਿਲਾਂ ਚੋਂਦੇ ਰਹੇ ਉਹ।
ਅੱਛਾ, ਵੀ ਜਦੋਂ ਖਾਲੀ ਵੀ ਕਰਦੇ ਉਹਨੂੰ, ਹੈਂ?
ਹਾਂ, ਉਹਦੇ ਬੈਠਾ ਨਹੀਂ ਜਾਂਦਾ ਸੀਗਾ।
ਠੀਕ ਆ ਬਾਈ।
20 ਕਿਲੋ ਬਾਈ ਚੋਇਆ ਉਹਨਾਂ ਨੇ।
ਠੀਕ ਆ ਬਾਈ, ਹਨਾ।
ਹਾਂ।
ਤੇ ਬਾਕੀ ਦੀ ਸੁਨੱਖੀ ਬਹੁਤ ਜ਼ਿਆਦਾ ਯਾਰ, ਹਨਾ। ਬਾਕੀ ਦੀਪੇ, ਇਹਨੂੰ ਮੈਂ ਕਹਿੰਦਾ ਵੀ ਪੰਜ ਸੱਤ ਸੂਏ ਕਿਤੇ ਨਹੀਂ ਜਾਂਦੀ ਕਿ ਨਹੀਂ?
ਯਾਰ ਇਹ ਇਹੋ ਜਿਹੀ ਚੀਜ਼ ਤਾਂ ਬਾਈ
ਆਹ ਦੇਖੋ ਤੁਸੀਂ। ਇਹ ਫੇਸ ਕੁਆਲਿਟੀ ਦੇਖੋ ਇਹਦੀ, ਇਹ ਇੱਥੋਂ ਦੇਖੋ, ਹਾਂ, ਬਿਲਕੁਲ ਨਾ ਬਾਈ।
ਕੱਢਣ ਵਾਲੀ ਨਹੀਂ ਬਾਈ।
ਤੇ ਦੀਪੇ, ਕੀ ਭਾਅ ਕਰਾਂਗੇ ਫਿਰ? ਭਾਅ ਇਹਦਾ ਲੈਣ ਦੇਣ ਵਾਲਾ ਹੀ ਕਰਦੀਂ।
ਮੈਂ ਨੇੜੇ ਜੇ ਭਾਅ 1.10 ਦੇ ਦਾਂਗਾ।
1,10,000 ਰੁਪਈਆ ਹਨਾ। ਤੇ ਉਹ ਤੁਸੀਂ
ਵੱਛੀ ਨੂੰ ਐ ਕੋਈ ਇਹ ਨਾ ਕਹਿ ਜੂਗਾ ਵੀ ਕੀ ਹੈ।
ਹਾਂ।
ਜਿਹੜਾ ਵੀ ਲਿਜਾਊਗਾ ਕੋਈ ਠੀਕ ਹੈ।
ਹਾਂ, ਬਾਕੀ ਬਾਈ ਹਲੇ ਢਿੱਲ ਦੱਸਦੀ ਪਈ ਐ, ਮੋਹ ਇਹਨਾਂ ਨੇ ਦਿਨ ਕੱਢ ਜਾਣੇ ਆਰਾਮ ਨਾਲ ਹਨਾ। ਤੇ ਬਾਕੀ ਦੁੱਧ ਹੁੰਦਾ
20 ਕਿਲੋ ਬਾਈ, ਇਹ ਐਵੇਂ ਕਹਿਣ ਦੀ ਗੱਲ ਨਹੀਂ, ਇਹਦੀ ਭੈਣ ਥੱਲੇ ਚੋਂਦੇ ਰਹੇ ਆ।
ਠੀਕ ਆ ਬਾਈ।
ਪਹਿਲਾਂ, ਸੂਣ ਤੋਂ ਪਹਿਲਾਂ।
ਠੀਕ ਆ ਬਾਈ। ਤੇ ਬਾਈ ਊਂ ਹੈ ਊਂ ਠੰਡੀ ਸੀਲ ਆ ਬਾਈ ਜਮਾਂ?
ਪੂਰੀ ਬਾਈ ਠੰਡੀ ਸੀਲ ਆ ਬਾਈ।
ਆਹ ਦੇਖੋ ਨਾ, ਇਹ ਇੱਥੋਂ ਥਣ ਬਹੁਤ ਸੋਹਣਾ ਲੱਗਿਆ ਨਾ ਜਿਵੇਂ।
ਇਹ ਤਾਂ ਥਣ, ਇਹ ਤਾਂ ਜੋਸ਼ ਆਉਣਾ ਬਾਈ।
ਬਿਲਕੁਲ।
ਢਿੱਲ ਵੇਖ ਬਾਈ ਕਿੰਨੀ ਬਾਈ।
ਹਾਂ।
ਇਹ ਆਮ ਵੱਛੀ ਨਹੀਂ ਬਾਈ ਇਹ।
ਆਮ ਵੱਛੀ ਨਹੀਂ, ਬਿਲਕੁਲ ਹਨਾ। ਦੀਪੇ ਬਾਈ, ਆ ਜਾ ਬਾਈ ਤੀਸਰੇ ਨੰਬਰ ਵਾਲੀ ਤੇ ਬਾਈ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਦੂਜਾ ਸੂਆ ਸੂੰਦੀ ਆ ਇਹ।
ਠੀਕ ਆ ਬਾਈ।
ਇਹ ਮੰਨ ਕੇ ਚੱਲ ਸਾਹੀਵਾਲ ਚ ਆ ਜਾਂਦੀ ਹੈ।
ਜੀ ਬਾਈ।
ਹਾਂ।
ਤੇ ਦੀਪੇ, ਕਿੰਨੇ ਕੁ ਦੁੱਧ ਵਾਲੀ ਆ?
ਇਹ 10 ਕਿਲੋ ਦੁੱਧ ਆ ਇਹਨੇ ਪਹਿਲੇ ਸੂਏ।
ਠੀਕ ਆ ਬਾਈ।
ਹਾਂ, ਦੂਜੇ ਸੂਏ ਦੇਖੋ ਕਿੰਨਾ ਦਿੰਦੀ ਬਾਈ।
ਠੀਕ ਆ ਬਾਈ।
12-13 ਕਿਲੋ ਦੇ ਦੂ ਬਾਈ, 14 ਦੇ ਦੂ ਬਸ।
ਠੀਕ ਆ, ਊਂ ਜਾਣੀ ਕਿ ਮੱਝ ਵਰਗੀ ਆ ਬਾਈ, ਹਨਾ?
ਮੱਝਾਂ ਵਰਗੀ ਹੁੰਦੀ ਬਾਈ।
ਬਈ ਦੁੱਧ ਵੀ ਚੰਗਾ ਹੋ ਜਾਂਦਾ, ਹਨਾ?
ਹਾਂ।
ਤੇ ਊਂ ਦੀਪੇ, ਕੀ ਭਾਅ ਭੂ ਕਰਨਾ ਇਹਦਾ ਬਾਈ ਆਪਾਂ?
ਇਹਦਾ ਯਾਰ 45,000 ਦੀ ਦੇਣੀ।
45,000। ਲਓ ਵੀ ਮਿੱਤਰੋ, ਅੱਜ ਦੀ ਵੀਡੀਓ 'ਚ ਦੀਪੇ ਦੇ ਰੇਟ ਹੋ ਗਏ 45,000 ਤੋਂ ਸ਼ੁਰੂ, ਹਨਾ? ਤੇ ਉਹ ਦਿਨ ਮੇਰੇ ਹਿਸਾਬ ਨਾਲ ਇਹ ਵੀ ਕੱਢਦੀ ਹੈ ਬਾਈ ਅਜੇ, ਹਨਾ?
ਦਿਨ ਬਾਈ ਲੈ ਜਾਊ ਹਫਤਾ ਵੀ।
ਲੈ ਜੂਗੀ, ਹਨਾ? ਤੇ ਬਾਕੀ ਥਣ ਥੁਣ ਬੜਾ ਸੋਹਣਾ, ਹਨਾ? ਤੇ ਜੇ ਆਪਾਂ ਗੱਲਬਾਤ ਕਰ ਲਈਏ।
ਚਾਰੂ ਚੂਰੂ ਬਹੁਤ ਆ ਵੀ, ਭਲਾ ਮਾਨਸ ਬਹੁਤ ਆ।
ਇਹ ਦੀਪੇ ਬਾਈ, ਜਿਹੜੇ ਬੰਦੇ ਇਹ ਰੱਖਦੇ ਆ, ਉਹਨਾਂ ਨੂੰ ਇਹਨਾਂ ਬਾਰੇ ਚੰਗੀ ਤਰ੍ਹਾਂ ਪਤਾ ਕਿ ਨਹੀਂ?
ਬਿਲਕੁਲ
ਉਹ ਬੰਦੇ ਤਾਂ ਜਿਵੇਂ ਆਪਾਂ ਅੱਗੇ ਵੀ ਕਈ ਵਾਰੀ ਇਹਨਾਂ ਦੀ ਪਾਉਂਦੇ ਆ ਵੀ ਸਾਹੀਵਾਲ, ਜਿਹੜੇ ਬੰਦੇ ਇਹਨਾਂ ਦੇ ਗਾਹਕ ਆ, ਉਹ ਬੰਦੇ ਉਹਨਾਂ ਨੂੰ ਛੱਡਦੇ ਨਹੀਂ, ਕਿ ਨਹੀਂ?
ਬਿਲਕੁਲ ਬਾਈ।
ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੇ ਕਈ ਵਾਰੀ ਬੰਦੇ ਨੂੰ ਐਂ ਹੁੰਦਾ ਵੀ ਮੱਝ ਤੇ ਪੈਸੇ ਲਾਉਣ ਨਾਲੋਂ, ਹਨਾ, ਵੀ ਘੱਟ ਪੈਸੇ ਲਾਉਣੇ, ਨਾਲੇ ਉਨਾ ਕੁ ਦੁੱਧ ਦੇਈ ਜਾਣਾ ਆਰਾਮ ਨਾਲ, ਇਹ ਮੱਝ ਵਰਗਾ, ਕਿ ਨਹੀਂ?
ਇਹਨੇ ਤਾਂ ਲੇਵਾ ਲੂਵਾ ਬਹੁਤ, ਥਣ ਬਹੁਤ ਚੰਗਾ ਲੱਗਾ ਬਾਈ ਵੇਖ।
ਹਾਂ, ਬਿਲਕੁਲ।
ਮੁੱਠੀ ਵਾਲਾ ਥਣ ਲੱਗਿਆ ਮੋਟਾ ਮੋਟਾ ਬਾਈ।
ਆ ਦੇਖੋ, ਤੁਹਾਨੂੰ ਮੈਂ ਇੱਕ ਵਾਰੀ ਨੇੜੇ ਦਿਖਾ ਦਾਂ। ਬਾਕੀ ਊਂ ਜਿਹੜਾ ਮੇਨ ਆ ਵੀ ਜਿਹੜਾ ਡਰ ਡੱਪਾ ਹੈ ਨਹੀਂ ਕੋਈ ਵੀ ਹਲਤ ਸ਼ਲਤ ਕਰੂਗੀ, ਕਿ ਨਹੀਂ?
ਨਾ ਨਾ, ਇਹ ਹਲਤ ਸ਼ਲਤ ਬਾਈ, ਇਹ ਪਤਾ ਲੱਗ ਗਿਆ, ਲੱਤਾਂ ਬਾਹਾਂ ਛਿੱਲੀਆਂ ਹੁੰਦੀਆਂ ਉਹਦੀਆਂ।
ਹਾਂ।
ਇਹ ਲੱਤ ਬਾਂਹ ਕੋਈ ਨਹੀਂ ਛਿੱਲੀ ਇਹਦੀ।
ਹਨਾ। ਤੇ ਬਾਕੀ ਥੋੜੀ ਜੀ ਹੋਰ ਸੇਵਾ ਹੋ ਗਈ, ਤਿਆਰ ਵੀ ਹੋ ਜਾਣੀ ਜੇ 5-7 ਦਿਨ ਹੋਰ ਸਾਂਭਦੀ ਹੈ, ਕਿ ਨਹੀਂ?
ਸੇਵਾ ਕਰਨ ਵਾਲਾ ਹੋਵੇ ਬੰਦਾ ਬਾਈ ਯਾਰ।
ਹਾਂ, ਇਹਦਾ ਮੁੱਲ ਕਰਤਾ 45,000 ਰੁਪਿਆ।
ਹਾਂਜੀ।
ਤੇ ਬਾਈ ਮਰਾਈਏ ਧਾਰ ਆਪਾਂ ਪੂਰੀ ਉਹਦੀ ਆਪਣੀ ਨੀਲੀ ਰਾਵੀ ਦੀ।
ਹਾਂਜੀ।
ਲਓ ਵੀ ਛੱਡ ਲਿਆ ਬੱਚਾ, ਹਨਾ, ਤੇ ਆਪਾਂ ਜਦੋਂ ਉਤਰੇ ਹੀ ਮੱਝ ਜਦੋਂ ਦਿਖਾਵਾਂਗੇ।
ਬੱਚੇ ਦੁੱਧ ਲਾ ਦੇ ਮਾੜਾ ਜਿਹਾ ਬੱਟਾ, ਛੇਤੀ ਆ ਜਾਂਦਾ ਹੁੰਦਾ। ਉੱਤੇ ਦੁੱਧ ਲਾਤਾ ਹੁਣ। ਲਾਤਾ। ਹਾਂ, ਜਿੰਨਾ ਐਂ ਲਾਈਏ ਨਾ, ਉਹ ਮਾਰੀ ਧਾਰ ਤੇ ਆ ਗਈ ਨੀ। ਇੱਕ ਹੀ ਜਗ੍ਹਾ ਹੀ ਗਿਆ, ਤੂੰ ਦੇਖਿਆ ਹੀ ਨਹੀਂ ਤੂੰ।
ਬਾਕੀ ਬਾਈ ਕੱਦ ਕੁੱਦ ਬਹੁਤ ਜ਼ਿਆਦਾ, ਹਨਾ, ਜੇ ਆਪਾਂ ਗੱਲਬਾਤ ਕਰ ਲਈਏ, ਕਿ ਨਹੀਂ ਬਾਈ?
ਯਾਰ ਚੀਜ਼ ਲਿਆਉਣੀ, ਚੰਗੀ ਲਿਆਉਣੀ ਤਾਂ ਨਹੀਂ ਲਿਆਉਣੀ। ਸਿੱਧੀ ਗੱਲ। ਬੰਦਾ ਯਾਦ ਹੀ ਨਾ ਕਰੇ ਚੀਜ਼ ਲਿਆ ਕੇ, ਫਿਰ ਫਾਇਦਾ ਕੀ?
ਮੈਂ ਕਹਿੰਦਾ ਉਹ ਨਾੜੂਆ ਇਹਨੇ ਲਾਤਾ ਬਾਈ, ਹਨਾ, ਉਹਦੇ।
ਇਹ ਐਂ ਹੀ ਕਰਦੀ ਬਾਈ।
ਹਾਂ, ਵੀ ਉਹ ਥੋੜਾ ਜਿਹਾ ਜਿੰਦੇ ਬਾਈ ਆ ਲੈ।
ਥੋੜਾ ਜਿਹਾ ਰੁਕ ਜਾ, ਮਾੜਾ ਪਸਮ ਲੱਗ।
ਆ ਬਾਲਟੀ ਬਾਈ। ਹਾਂ, ਮੈਂ ਮਾੜੇ ਜਿੰਦੇ ਬਾਈ ਥਣ ਸਾਫ ਹੋ ਗਏ ਨਾ, ਇਹਦੇ ਮਾੜੇ ਜਿਹੇ ਆਪਾਂ ਥਣ ਦਿਖਾਉਣੇ ਨੇੜਿਓਂ। ਇਹ
ਥਣ ਵੇ ਲੱਗਾ ਪਾਵਰ ਵਾਲਾ। ਗੁਲਾਬੀ ਥਣ।
ਦੇ ਦੀ ਧਾਰ ਬਾਈ।
ਧਾਰ ਦੇ ਦੇ ਬਾਈ ਓਏ।
ਚੱਲ ਬਈ।
ਪੱਠੇ ਖਾਣ ਜਾਂਦੇ, ਕੋਈ ਨਹੀਂ, ਖਾਣ ਦੇ, ਖਾ ਲੈਂਦੇ।
ਤੇਰਾ ਖੜੂ ਸਹੀ ਹੋ ਗਏ।
ਪੈਰ ਪਾਸੇ ਕਰਾ ਲਾ।
ਇਹ ਇੱਥੋਂ ਕਰੋ ਚੈੱਕ ਤੁਸੀਂ ਧਾਰ ਕਰਮ ਵਾਲੀ ਦੀ। ਦੀਪੇ ਬਈ, ਇਹਨਾਂ ਦਾ ਨੀਲੀ ਰਾਵੀ ਦਾ ਇਹ ਹੁੰਦਾ ਵੀ ਇਹ ਥੋੜੀਆਂ ਜਿਹੀਆਂ ਉਹਨਾਂ ਨੂੰ ਸੀਲ ਹੁੰਦੀਆਂ ਬਾਈ, ਹਨਾ, ਦੁੱਧ ਚ, ਹਨਾ?
ਥੋੜੀਆਂ ਨਹੀਂ, ਪੂਰੀਆਂ ਸੀਲ ਹੁੰਦੀਆਂ ਬਾਈ।
ਵੀ ਇਹਨਾਂ ਨੂੰ ਆਏ ਨਹੀਂ ਵੀ ਬਾਹਲੀ ਇਲਤ ਪਲਤ ਜੀ ਕਰੀ ਜਾਂਦੀ।
ਨਾ ਇਲਤ ਕਰਨ, ਨਾ ਕੁਛ, ਨਾ ਬੁੜੀ ਨੂੰ ਮਾਰਨ, ਨਾ ਵਾਸਤਾ।
ਹਾਂ।
ਜਿਹੜਾ ਮਰਜ਼ੀ ਇਹਨੂੰ ਚੋਈ ਜਾਵੇ। 1.5 ਕਿਲੋ ਦੀ ਗਾੜੀ ਆ ਬਾਈ।
ਠੀਕ ਆ। ਤੂੰ ਕਿੰਨੇ ਕੁ ਦੁੱਧ ਚਲੀ ਉਹਦੀ ਵੀ, ਜਾਣੀ ਕਿ ਵੈਸੇ ਗੱਲ ਕਰਦੇ ਆ, ਚਲੋ ਬਾਕੀ ਜਿਹੜਾ ਹੁਣ ਇਹਦਾ ਚੋਣ ਨੇ ਦੱਸ ਹੀ ਦੇਣਾ ਵੀ ਇਹ ਕਿੰਨੇ ਕੁ ਦੁੱਧ ਵਾਲੀ ਆ।
ਯਾਰ ਬਾਈ, 15 ਕਿਲੋ ਦੁੱਧ ਦੇ ਬਹੁਤ ਆ ਯਾਰ।
ਹਾਂ, ਐਡੀ ਮੱਝ ਨੂੰ ਵੈਸੇ 15 ਕਿਲੋ ਦੁੱਧ ਹਾਂ, ਆਰਾਮ ਨਾਲ ਦੇਣਾ ਚਾਹੀਦਾ ਐਡੀ ਮੱਝ ਨੂੰ ਦੁੱਧ ਕਿ ਨਹੀਂ?
ਅਜੇ ਤਾਂ ਕੜ ਕੁੜ ਚੱਲਿਆ ਨਹੀਂ ਇਹਦਾ। ਬਿਲਕੁਲ।
ਤੇ ਆ ਤੁਸੀਂ ਅਗਲੇ ਥਣਾਂ ਦੀਆਂ ਵੀ ਧਾਰਾਂ ਦੇਖੋ। ਬਾਕੀ ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ, ਹਨਾ?
ਥਣ ਵੀ ਐ ਕੱਲਾ ਕੱਲਾ।
ਥਣ ਤਾਂ ਮੈਂ ਕਹਿੰਦਾ ਵੀ ਆਹ ਦੇਖੋ ਤੁਸੀਂ।
ਹੁਣ ਵੇਲਾ ਆਪਾਂ ਖੜੇ ਆ, ਕੋਈ ਨੂੰ ਹੈ ਵਾਸਤਾ? ਹਾਂ। ਕੋਈ ਮਤਲਬ ਨਹੀਂ। ਇਹ ਕਰਮ ਵਾਲੀਆਂ ਚਾਰੂ ਵੀ ਆ।
ਹੂੰ।
ਕਣੀਆਂ ਆ ਗਈਆਂ।
ਇਹਨੇ ਟਿਕਾ ਨਾਲ ਦੁੱਧ ਦੇਣਾ ਹੁੰਦਾ ਹਨਾ, ਇਹਨਾਂ ਨੇ ਨੀਲੀ ਰਾਵੀ ਨੇ, ਹਨਾ?
ਬਿਲਕੁਲ।
ਤੇ ਆਹ ਦੇਖੋ ਤੁਸੀਂ, ਸ਼ਕੀਨੀ ਦੇਖੋ ਤੁਸੀਂ ਕਰਮ ਵਾਲੀ ਦੀ, ਹਨਾ?
ਹਾਂ।
ਬਈ ਕਿਸੇ ਪਾਸਿਓਂ ਵੀ ਨਹੀਂ, ਹਨਾ, ਜੇ ਆਪਾਂ ਕਹਿ ਦਈਏ ਵੀ ਕੱਦ ਵੱਲੋਂ, ਰਾਜੀ ਵੱਲੋਂ, ਸਿੰਗਾਂ ਵੱਲੋਂ, ਹਨਾ?
ਮੈਂ ਯਾਰ ਅਗਲਾ ਪੈਸੇ ਲੱਗੇ ਭੁੱਲ ਜਾਣਗੇ ਅਗਲੇ ਯਾਰ। ਵੀ ਘਰੇ ਖੜੀ ਚੀਜ਼ ਪਾ ਲਾ ਤਾਂ ਠੀਕ ਹੈ ਯਾਰ।
ਬਿਲਕੁਲ, ਹਨਾ ਬਈ। ਕਿੰਨੇ ਦਿਨ ਦੀਪੇ ਹੋ ਗਏ ਊਂ ਸੂਈ ਨੂੰ?
ਇਹ ਦਿਨ ਹੋ ਗਏ ਬਈ ਅੱਜ 6 ਦਿਨ।
ਛੇਵਾਂ ਦਿਨ ਆ ਜਾਣਾ।
ਬਾਲਟੀ ਗਾਂਹ ਕਰ ਲਾ।
ਥੋੜੀ ਇਧਰ ਨੂੰ ਕਰ ਲਾ ਬਾਈ, ਹਾਂ।
ਹਾਂ, ਗਾਂਹ ਕਰ ਲਾ, ਕੋਈ ਗੱਲ ਨਹੀਂ। ਕਰ ਲਾ ਲੱਤ ਪਾਸੇ ਦੀ, ਕਿਹੜਾ ਕਹਿੰਦੀ ਕੋਈ। ਲੱਤ ਪਾਸੇ ਕਰ ਲਾ ਪੁੱਤ ਓਏ। ਚੱਲ।
ਆਹ ਦੇਖੋ।
ਧਾਰ ਦੇ ਫੇਰ, ਧਾਰ ਨੂੰ ਵੇਂਹਦੇ ਹੋਣੇ।
ਬਾਕੀ ਚੋਣ ਚੂਣ ਦੇਖੋ ਤੁਸੀਂ ਹਨਾ, ਆਹ ਦੇਖੋ, ਬਾਹਲੀ ਸੋਹਣੀ ਧਾਰ ਆ ਬਾਈ ਹਨਾ। ਵਰਦੀ ਵੁਰਦੀ ਦੇਖ ਕਿਵੇਂ ਹਨਾ। ਬਾਕੀ ਹਲੇ ਮੈਨੂੰ ਐ ਲੱਗਦਾ ਵੀ ਮੇਰੀ ਆਵਾਜ਼ ਤੋਂ ਜਗੂਗੀ ਥੋੜਾ ਜਿਹਾ ਹਨਾ।
ਨਾ, ਇਹਨੂੰ ਇਹਨਾਂ ਨੂੰ ਨਹੀਂ ਮਤਲਬ ਹੁੰਦਾ ਕੋਈ ਬਈ।
ਪਰ ਨਹੀਂ, ਇਹਨੂੰ ਕੋਈ ਚੱਕਰ ਨਹੀਂ ਹਨਾ।
ਤੇਰਾ ਮੋਬਾਈਲ ਭੱਜੀ ਨਾ, ਡਰ ਤਾਂ ਕੋਈ ਨਹੀਂ?
ਨਹੀਂ ਨਹੀਂ, ਕੋਈ ਚੱਕਰ ਨਹੀਂ।
ਕੈਮਰਾ ਨਾ ਭੱਜੇ ਹੁਣ ਮਾੜਾ ਜਿਹਾ।
ਨਹੀਂ ਭੱਜਦਾ। ਤੇ ਦੀਪੇ, ਕਿੰਨਾ ਦੁੱਧ ਚਵਾਵਾਂਗੇ ਬਾਈ, ਕੋਈ ਆਪਣੇ ਨਾਲ ਸੌਦਾ ਕਰ ਲੇ ਬੰਦਾ ਬਾਈ?
13 ਕਿਲੋ ਚਵਾ ਦਾਂਗੇ ਬਾਈ।
13 ਕਿਲੋ ਹਨਾ। ਤੇ ਮੁੱਲ ਇਹਦਾ ਆਪਾਂ ਕੀਤਾ ਸੀ 1,65,000 ਰੁਪਇਆ ਹਨਾ।
1.65।
ਤੇ ਬਾਕੀ ਆਹ ਦੇਖੋ ਤੁਸੀਂ ਹਨਾ, ਮੱਝ ਦਾ ਦੁੱਧ ਦੀਪੇ ਜੇ 13-14 ਕਿਲੋ ਵੀ ਦੇਈ ਜਾਵੇ, ਬਹੁਤ ਹੋ ਜਾਂਦਾ ਜੇ ਆਪਾਂ ਸੋਚਿਆ ਜਾਵੇ ਕਿ ਨਹੀਂ?
ਬਿਲਕੁਲ। ਬਾਕੀ ਯਾਰ ਐਡੀ ਮੈਂਹ ਨਾ ਦੁੱਧ ਬਈ ਫਿਰ ਕਿਹੜੀ ਦਊ? ਹਰਿੰਦਰ, ਤੂੰ ਆਪ ਹੀ ਦੇਖ ਲੈ ਕਿੱਡੀ ਮੈਂਹ।
ਬਿਲਕੁਲ, ਬਿਲਕੁਲ ਬਈ ਹਨਾ। ਬਾਕੀ ਪਸ਼ੂ ਦਾ ਬਾਈ ਚੋਣ ਚਾਣ ਸਹੀ ਹੋਵੇ, ਜਿਵੇਂ ਮਿਲਦਾ ਸਹੀ ਹੋਵੇ, ਕੋਈ ਵੀ ਗਾਹਕ ਵੀ ਖਰੀਦਦਾ ਏ, ਕਿਲੋ ਘੱਟ ਦੇ ਦੇਵੇ ਬੰਦੇ ਨੂੰ, ਕੋਈ ਇਤਰਾਜ਼ ਨਹੀਂ ਹੈ ਕਿ ਨਹੀਂ?
ਬਿਲਕੁਲ।
ਕਈ ਵਾਰੀ ਪਸ਼ੂ ਨੇ ਉਵੇਂ ਹੀ ਲੱਤ ਛਾੜ ਮਾਰਨੀ ਆ, ਟੀਕੇ ਲਵਾਈ ਜਾਣੇ ਆ ਘਰੇ ਜਾ ਕੇ, ਉਹਦਾ ਬੰਦੇ ਨੂੰ।
ਇੰਨਾ ਵੀ ਹਰਿੰਦਰ ਜਾਊਗੀ ਆਨਲਾਈਨ, ਜਾਂ ਹਰਿਆਣੇ ਚਲੇ ਜਾਵੇ ਜਾਂ ਸੰਗਰੂਰ ਵਾਲੇ ਪਾਸੇ ਜਾਊ।
ਠੀਕ ਆ ਬਾਈ।
ਪੱਕਾ।
ਇਹ ਆਪਾਂ ਨੂੰ ਪਤਾ ਹੁੰਦਾ ਏਰੀਏ ਦਾ ਹਨਾ, ਜਿਹੜੇ ਏਰੀਏ ਦੀ ਪਸੰਦ।
ਬਾਈ ਸੰਗਰੂਰ ਤੋਂ ਇੰਨੇ ਫੋਨ ਆਉਂਦੇ ਲੋਕਾਂ ਦੇ ਨਾਲ ਯਾਰ, ਜਿਹਦਾ ਹਿਸਾਬ ਹੀ ਨਹੀਂ।
ਬਾਕੀ ਕੁਲਦੀਪ ਬਾਈ, ਵਪਾਰ ਲਾਈਨ ਦੇ ਵਿੱਚ ਇਹ ਥੋੜਾ ਆਪਣੀ ਆਵਾਜ਼ ਤੋਂ ਕਰਦੀ ਆ।
ਬਸ ਬਾਹਲਾ ਨਾ ਦੇ, ਬਾਹਲਾ ਨਾ ਦੇ।
ਵਪਾਰ ਲਾਈਨ ਦੇ ਵਿੱਚ ਬਈ ਐਡਾ ਪਸ਼ੂ ਨਿਕਲਦਾ ਵੀ ਕਦੇ ਕਦਾਈ ਆ ਨਾ, ਜਿਵੇਂ ਆਹ ਤੇ ਜਿਹੜੀ ਆਪਣੀ ਉਹ ਵੱਛੀ ਆ ਹਨਾ। ਤੇ ਆਮ ਬੰਦਾ ਪੰਜ ਸੱਤ ਸੂਏ ਪੀ ਕੇ ਫੇਰ ਕਿਤੇ ਕੱਢਦਾ ਜਾ ਕੇ, ਕਿ ਨਹੀਂ?
ਬਿਲਕੁਲ।
ਜਿਵੇਂ ਹੁਣ ਉਹ ਵੱਛੀ ਆ, ਮੈਂ ਕਹਿੰਦਾ ਵੀ ਕੋਕਾ ਪੀਸ ਆ ਪੂਰੀ।
ਤੇ ਜਿਹੜੇ ਬੰਦਿਆਂ ਨੂੰ ਉਹਦੀ ਪਰਖ ਆ ਤੇ ਉਹ ਉਹਨਾਂ ਨੇ ਛੱਡਣੀ ਨਹੀਂ, ਜਿਹੜੇ ਹਿਸਾਬ ਨਾਲ ਆਪਾਂ ਉਹਦਾ ਭਾਅ ਕੀਤਾ ਜਾਏ, ਨਹੀਂ?
ਬਿਲਕੁਲ। ਅੱਗੇ ਭੇਜੀ ਮੈਂ ਸਤੂਰਗੜ੍ਹ। ਅਗਲੇ ਸੂਏ ਉਹਨਾਂ ਨੇ ਬਹੁਤ ਮਹਿੰਗੀ ਵੇਚੀ ਬਾਈ।
ਆਹ ਦੇਖੋ ਜੀ ਨਾ, ਚੋਣ ਦੇਖੋ ਕਰਮ ਵਾਲੀ ਦਾ। ਬੱਚੇ ਨੂੰ ਤਾਂ ਨਹੀਂ ਛੱਡਣਾ ਬਾਈ?
ਛੱਡਿਆ ਚੰਗਾ, ਅੱਗੇ ਮੋਕ ਲੱਗੀ ਪਈ ਉਹਨੂੰ ਯਾਰ।
ਓਕੇ ਕੰਮ ਦਾ ਜਮਾ।
ਹਾਂ। ਜ਼ਿਆਦਾ ਪੀ ਗਿਆ।
ਲਓ ਮਿੱਤਰੋ, ਬਹੁਤ ਸਾਰੇ ਜਿਹੜੇ ਸੱਜਣ ਮੈਸੇਜ ਕਰਦੇ ਨੇ ਬਾਈ ਨੀਲੀ ਰਾਵੀ ਚੱਕ ਲਓ ਕਰਾਂ, ਤੋਹਫਾ ਹੀ ਆ। ਦੁੱਧ ਵੀ ਤਿਆਰ ਆ ਬਾਈ ਕਹਿੰਦਾ, ਤਾਜੀ ਸੂਈ ਵੀ ਆ ਤੇ ਨੀਲੀ ਰਾਵੀ ਪੂਰੀ ਚੰਗੀ। ਤੇ ਲਾ ਲਓ ਬਾਈ ਨੂੰ ਫੋਨ। ਜੇ ਫੋਨ ਲਾਉਣ ਤੋਂ ਲੇਟ ਹੋ ਗਏ ਫਿਰ ਬਾਈ ਦਾ ਜਵਾਬ ਇਹੀ ਰਹੂਗਾ ਕਿ ਬਾਈ ਸੇਲ ਹੋ ਗਈ ਹੈ ਨਾ।
ਵੇਚ ਗਈ। ਮੈਂ ਵੈਸੇ ਮੰਡੀ ਤੇ ਪਾ ਨਾ ਜਗਰਾਉਂ, ਤੇ ਵਿਕ ਕੇ ਆਉਣੀ ਸੀ ਇਹ। ਪਰ ਮੈਂ ਕਿਹਾ ਯਾਰ ਨਾ ਬਣਾਉਣ ਵਾਲੀ ਚੀਜ਼ ਆ ਤੇ ਐਵੇਂ ਉੱਥੇ ਜਾ ਕੇ ਵੇਚਣੀ ਆ, ਇੱਥੇ ਵੇਚਾਂਗੇ, ਨਾਂ ਤਾਂ ਬਣੂ।
ਬਿਲਕੁਲ ਬਈ, ਹਾਂ।
ਲੇਵਾ ਐਨ ਬਿਲਕੁਲ ਸਾਰਾ ਝਾੜ ਦਿੰਦੀ ਬਾਈ ਇਹ।
ਇਹ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੈ ਬਾਈ ਕਿ ਨਹੀਂ?
ਲੇਵਾ ਸਾਰਾ ਝਾੜਦਾ। ਇਹ ਤੇਰੀ ਵੀਡੀਓ ਪੈਂਦੇ ਸਾਰ ਵਿਕ ਜਾਣੀ ਬਾਈ ਵੀ।
ਲਓ ਵੀ, ਜਮਾਂ ਲਫਾਫੇ ਵਾਂਗੂ ਹਨਾ। ਚੜ ਗਈ ਹੈ ਤੇ
ਐਨ ਖਾਲੀ ਹੋ ਗਈ ਹੈ।
ਦੀਪੇ ਬਾਈ, ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਸੌਖਾ।
ਫਾਰਮ ਬਾਈ ਆਪਣਾ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਫਾਰਮ ਆਪਣਾ ਇੱਥੇ ਬਾਈ, ਯਾਨੀ ਕਿ ਪਿੰਡ ਦਾ, ਸ਼ਹਿਰ ਦਾ ਆਪਣਾ ਤਲਵੰਡੀ ਚ।
ਜੀ ਬਾਈ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 9465515741। ਜੇ ਕਿਸੇ ਵੀਰ ਨੇ ਇਧਰੋਂ ਆਣਾ ਹੋਵੇ ਮੋਗੇ ਵੱਲੋਂ ਤੇ ਮੋਗਾ ਆਪਣਾ 25 ਕਿਲੋਮੀਟਰ ਆ। ਜੇ ਕਿਸੇ ਨੇ ਫਰੀਦਕੋਟ ਵੱਲੋਂ ਆਣਾ ਤੇ 25 ਕਿਲੋਮੀਟਰ ਫਰੀਦਕੋਟ ਆ। ਜੇ ਕਿਸੇ ਨੇ ਫਿਰੋਜ਼ਪੁਰ ਆਉਣਾ ਤੇ 34 ਕਿਲੋਮੀਟਰ ਆ। ਜੇ ਕਿਸੇ ਨੇ ਜੀਰੇ ਵਾਲੇ ਪਾਸੋਂ ਆਣਾ ਤੇ 13 ਕਿਲੋਮੀਟਰ ਆ।
ਬਿਲਕੁਲ ਹੈ ਨਾ ਵੀ।
ਹਾਂਜੀ।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ, ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਮੱਝ ਦੀ ਆਪਾਂ ਚਵਾਈ ਕਰਕੇ ਦਿਖਾਤੀ ਆ। ਤੇ ਬਾਕੀ ਜਿਹੜਾ ਸਭ ਤੋਂ ਜਿਹੜਾ ਡਾਇਮੰਡ ਪੀਸ ਵੀਡੀਓ ਦੇ ਵਿੱਚ ਆ ਰਹਿਣਾ ਹੈ, ਦੇਖੋ ਤੁਸੀਂ ਕੋਕਾ ਪੀਸ, ਫੇਸ ਕੁਆਲਿਟੀ ਕਿਸੇ ਪੱਖੋਂ ਹੱਥ ਨਹੀਂ ਧਰਾਉਂਦੀ ਵੱਛੀ। ਜੇ ਆਪਾਂ ਗੱਲ ਕਰਦੇ ਦੰਦੋਂ ਵੀ ਬਾਈ ਕਹਿੰਦਾ ਖੀਰੀ ਆ, ਤੇ ਬਾਕੀ ਤਿਆਰੀ ਤੂਰੀ ਦੇਖੋ, 5 ਦਿਨ ਦੀਪੇ ਹੋਰ ਲੈ ਗਈ ਨਾ ਤੇ ਮੈਂ ਕਹਿੰਦਾ ਗੱਲ ਆਹ ਦੇਖ ਤੇ ਮੈਂ ਕਹਿੰਦਾ ਵੀ ਕਮਾਲ ਕਰਾ ਦੂਗੀ ਹਨਾ।
5 ਦਿਨ ਕਿਤੇ ਪਏ ਬਾਈ, 10 ਤਰੀਕ ਨੂੰ ਦਿਨ ਪੂਰੇ ਬਈ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ, ਬਾਈ ਦੀਪੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਕੇ ਫੋਨ ਤੁਸੀਂ ਕਰ ਲਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।